ਮਸ਼ੀਨਾਂ, ਕਰੋੜਾਂ ਅਰਬਾਂ ਦਾ ਨੁਕਸਾਨ ਹੋਇਆ ਹੋਣਾ ਇੱਕ ਫੈਕਟਰੀ ਦਾ ਇਹਨਾਂ ਦਾ ਇਕੱਲਾ ਹੀ। ਜਿੰਨਾ ਵੀ ਸਮਾਨ ਸਾਰਾ ਖਰਾਬ, ਮਸ਼ੀਨਾਂ ਖਰਾਬ। ਮੈਂ ਤੁਹਾਨੂੰ ਅੰਦਰ ਜਾ ਕੇ ਇਸ ਫੈਕਟਰੀ ਦਾ ਪੂਰਾ ਦਿਖਾਉਣਾ ਦ੍ਰਿਸ਼। ਉੱਜੜ ਗਿਆ ਬਈ ਇਹਨਾਂ ਦਾ ਸਾਰਾ ਕੁਝ ਇੱਕ ਹਿਸਾਬ ਦਾ ਉੱਜਾ। ਪੰਦਰਾਂ ਮਿੰਟ ਦੇ ਆਏ ਪਾਣੀ ਨੇ ਸਾਰਾ ਕੁਝ ਹੀ ਉਜਾੜ ਕੇ ਰੱਖਤਾ।
ਜਿਨ੍ਹਾਂ ਦੇ ਉੱਤੇ ਜ਼ੀਰੋਆਂ ਬਣੀਆਂ ਨਾ, ਇਹਨਾਂ ਸਾਰੇ ਗੱਡੀਆਂ ਦੇ ਵਿੱਚੋਂ ਜਿੱਦਾਂ ਵਾ ਡੈੱਡ ਬੋਡੀਆਂ ਜਿਹੜੀਆਂ ਵਾ ਕੱਢੀਆਂ ਗਈਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਅੱਜ ਆਪਾਂ ਵਲੈਂਸੀਆ ਦੇ ਵਿੱਚ ਆਏ ਆ ਸੇਵਾ ਕਰਨ ਤੇ ਦੂਜਾ ਦਿਨ ਆ ਵਲੈਂਸੀਆ ਦੇ ਵਿੱਚ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜਿਹੜਾ ਹੜ੍ਹ ਆਇਆ ਇੱਥੇ। ਹੜ੍ਹ ਨਾਲ ਬਹੁਤ ਜ਼ਿਆਦਾ ਤਬਾਹੀ ਮਚਾਈ ਤੇ ਆ ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ, ਇਹ ਸਾਰਾ ਫੈਕਟਰੀਆਂ ਦਾ, ਸਾਰੀਆਂ ਫੈਕਟਰੀਆਂ ਜਿੰਨੀਆਂ ਵੀ ਇੱਥੇ ਬਿਜ਼ਨਸ ਸਾਰਿਆਂ ਦੇ, ਇਹ ਸਾਰੀਆਂ ਤਹਿਸ ਨਹਿਸ, ਇਹਨਾਂ ਦਾ ਜਿੰਨਾ ਵੀ ਸਮਾਨ ਸਾਰਾ ਖਰਾਬ, ਮਸ਼ੀਨਾਂ ਖਰਾਬ। ਮੈਂ ਤੁਹਾਨੂੰ ਅੰਦਰ ਜਾ ਕੇ ਇਸ ਫੈਕਟਰੀ ਦਾ ਪੂਰਾ ਦਿਖਾਉਣਾ, ਦ੍ਰਿਸ਼ ਦਿਖਾਉਣਾ। ਤੇ ਅੱਠ ਅੱਠ ਫੁੱਟ ਪਾਣੀ, ਇੱਥੇ ਕੋਈ ਵੀ ਚੀਜ਼ ਸਬੂਤੀ ਨਹੀਂ ਛੱਡੀ, ਨਾ ਕੋਈ ਬਿਜ਼ਨਸ, ਨਾ ਕੋਈ ਕੰਮ ਕਾਰ, ਕੁਛ ਵੀ ਨਹੀਂ, ਨਾ ਕਿਸੇ ਦੀ ਨਾ ਕਿਸੇ ਦੀ ਨਾ ਕਿਸੇ ਦੀ ਕੋਈ ਗੱਡੀ ਬਚੀ ਆ, ਕੁਛ ਨਹੀਂ ਆ। ਦੇਖ ਲਓ ਫੈਕਟਰੀਆਂ ਦੇ ਬਾਹਰ ਸਮਾਨ ਦੇ ਢੇਰ ਕਿੱਦਾਂ ਲਾਏ ਹੋਏ ਆ ਸਿੱਟ ਸਿੱਟ ਕੇ। ਫੈਕਟਰੀਆਂ ਆਪਣੀਆਂ ਇਹਨਾਂ ਨਾਲ ਖਾਲੀ ਕੀਤੀਆਂ ਅੰਦਰ। ਅੱਜ ਵੀਹ ਬਾਈ ਦਿਨ ਹੋ ਗਏ ਆ ਹੜ੍ਹ ਆਏ ਨੂੰ ਤੇ ਪਰ ਬਹੁਤ ਹੀ ਬੁਰੇ ਹਾਲਾਤ ਬਾਈ, ਬਹੁਤ ਹੀ ਬੁਰੇ ਹਾਲਾਤ। ਰੱਬ ਇਦਾਂ ਦੀ ਕੁਦਰਤੀ ਕਰੋਪੀ ਕਦੇ ਵੀ ਕਿਤੇ ਨਾ ਹੋਵੇ, ਵਾਹਿਗੁਰੂ ਮਿਹਰ ਕਰੇ ਭਾਈ। ਆਓ ਚੱਲਦੇ ਅੰਦਰ, ਮੈਂ ਤੁਹਾਨੂੰ ਫੈਕਟਰੀ ਦਿਖਾਉਣਾ ਜਿਸ ਦੇ ਵਿੱਚ ਆਪਣੇ ਸਿੰਘ ਸੇਵਾ ਕਰ ਰਹੇ ਆ, ਆਪਣੀ ਸਿੱਖ ਆਰਮੀ ਲੱਗੀ ਹੋਈ ਆ ਚੜ੍ਹਦੀ ਕਲਾ ਦੇ ਵਿੱਚ। ਆਜੋ ਨਾਲ ਨਾਲ ਮੈਂ ਤੁਹਾਨੂੰ ਅੰਦਰ ਵੀ ਹੁਣ ਦਿਖਾਉਂਦਾ। ਆਹ ਦੇਖੋ ਸਮਾਨ, ਵਾਹਿਗੁਰੂ। ਹੁਣ ਅੰਦਰ ਚੱਲਦੇ ਆ ਫੈਕਟਰੀ ਦੇ। ਆ ਦੇਖੋ ਇਦਾਂ ਸਮਾਨ ਲਿਆ ਲਿਆ ਜਿਹੜਾ ਇਹਨਾਂ ਦਾ ਖਰਾਬ ਹੋਇਆ, ਖਰਾਬ ਜਿਹੜਾ ਖਰਾਬ ਨਹੀਂ ਹੋਇਆ, ਮਤਲਬ ਸਾਰਾ ਸਮਾਨ ਖਰਾਬ ਹੀ ਆ ਟੋਟਲੀ, ਤਕਰੀਬਨ ਤਕਰੀਬਨ ਸਾਰਾ ਹੀ ਖਰਾਬ ਆ। ਫੈਕਟਰੀਆਂ ਦੀ ਮਸ਼ੀਨਾਂ ਕੀ ਇੰਨੀ ਕੁ ਤਬਾਹੀ, ਓਏ ਹੋਏ ਮੇਰੇ ਮਾਲਕਾ। ਤੇ ਵੀਹ ਬਾਈ ਦਿਨ ਹੋ ਗਏ, ਹਜੇ ਵੀ ਦੇਖ ਲਓ ਗਿੱਲਾ ਹੀ ਆ ਸਾਰਾ ਕੁਝ, ਅੰਦਰ ਪਾਣੀ ਆ। ਤੇ ਜਿੱਥੇ ਕੋਈ ਹੱਥ ਨਹੀਂ ਪਾਉਂਦਾ ਉੱਥੇ ਫਿਰ ਸਿੰਘ ਆਪਣੇ ਪੰਜਾਬੀ ਹੱਥ ਪਾਉਂਦੇ ਆ ਫਿਰ ਉਹ ਕੰਮ ਨੂੰ। ਆਹ ਦੇਖ ਲਓ ਇੱਕ ਫੈਕਟਰੀ ਕਿੰਨੀ, ਕਿੰਨਾ ਸਮਾਨ, ਕਿੰਨੀਆਂ ਮਸ਼ੀਨਾਂ ਇਸ ਫੈਕਟਰੀ ਦੇ ਵਿੱਚ ਜੋ ਸਾਰਾ ਹੀ ਡੁੱਬ ਗਿਆ, ਤਹਿਸ ਨਹਿਸ। ਸੱਤ ਅੱਠ ਕਿਲੋਮੀਟਰ, ਇਹ ਸੱਤ ਅੱਠ ਫੁੱਟ ਪਾਣੀ ਹੀ ਇਹਨਾਂ ਦੇ ਅੰਦਰ। ਆਇਓ ਤੁਹਾਨੂੰ ਦਿਖਾਵਾਂ, ਸਿੱਖ ਸੰਗਤ ਦੇ ਦਰਸ਼ਨ ਕਰਾਵਾਂ ਜਿਹੜੇ ਅੰਦਰ ਲੱਗੇ ਹੋਏ ਆ ਸੇਵਾ ਤੇ ਵਲੰਟੀਅਰ ਆਪਣੇ। ਤੇ ਇਹ ਸਿੱਖ ਕੌਮ ਦਾ ਬਹੁਤ ਮਾਣ ਵਧਾ ਰਹੇ ਨੇ, ਪੂਰੀ ਦੁਨੀਆ ਨੂੰ ਦੱਸ ਰਹੇ ਨੇ ਅਸੀਂ ਕੌਣ ਆ ਤੇ ਅਸੀਂ ਕਿੱਥੋਂ ਆਏ ਆ ਤੇ ਅਸੀਂ ਦਸਤਾਰਾਂ ਕਿਉਂ ਬੰਨ੍ਹਦੇ ਆ। ਆਓ ਦੇਖੋ ਚਿੱਕੜ 'ਚ ਚਿੱਕੜ ਹੋਏ ਪਏ ਆ ਸਾਰੇ ਸਿੰਘ। ਪਹਿਲਾਂ ਮੈਂ ਤੁਹਾਨੂੰ ਸਿੰਘਾਂ ਦੇ ਦਰਸ਼ਨ ਕਰਾਉਣਾ, ਫਿਰ ਮੈਂ ਇੱਧਰ ਫੈਕਟਰੀਆਂ ਫੂਕਟਰੀਆਂ ਦਿਖਾਉਣਾ ਤੁਹਾਨੂੰ, ਮਸ਼ੀਨਾਂ ਮਸ਼ੀਨਾਂ। ਇੱਧਰ ਦੇਖੋ, ਦੇਖੋ ਚੜ੍ਹਦੀ ਕਲਾ ਹੈ, ਜਿੱਥੇ ਕੋਈ ਹੱਥ ਨਹੀਂ ਪਾਉਂਦਾ ਉੱਥੇ ਫਿਰ ਸਿੰਘ ਹੱਥ ਪਾਉਂਦੇ ਨੇ। ਆਹ ਦੇਖ ਲਓ ਕਿੰਨੇ ਦਿਨ, ਵੀਹ ਬਾਈ ਦਿਨ ਹੋ ਗਏ ਆ ਤੇ ਅੱਜ ਵੀ ਚਿੱਕੜ ਹੀ ਚਿੱਕੜ। ਪਤਾ ਨਹੀਂ ਇਹ ਕਦੋਂ ਆਪਣੇ ਪੈਰਾਂ ਤੇ ਆਉਣਗੇ।
ਤੇ ਬਹੁਤ ਬੁਰੇ ਹਾਲਾਤ ਬਾਈ, ਵਾਹਿਗੁਰੂ ਰੱਬ ਮਿਹਰ ਕਰੇ। ਇਹ ਆਪਣੇ ਚੜ੍ਹਦੀ ਕਲਾ ਵਾਲੇ ਸਿੰਘ ਲੱਗੇ ਹੋਏ ਆ। ਇਹ ਜਥੇਦਾਰ ਸਾਹਿਬ, ਵਾਹਿਗੁਰੂ ਜੀ ਵਾਹਿਗੁਰੂ, ਪਰਮਾਤਮਾ ਮਿਹਰ ਕਰੇ ਇਹਨਾਂ ਤੇ। ਹੋਰ ਵੀ ਸਿੰਘ ਆ ਰਹੇ ਨੇ ਪਿੱਛੇ। ਤੇ ਆਜੋ ਹੁਣ ਫੈਕਟਰੀ ਦਿਖਾਉਣਾ ਤੁਹਾਨੂੰ ਮੈਂ ਇਸ ਵਾਲੀ ਸਾਈਡ ਤੋਂ ਕਿੰਨਾ ਨੁਕਸਾਨ ਹੋਇਆ ਫੈਕਟਰੀ ਦੇ ਵਿੱਚ। ਕੁਛ ਵੀ ਨਹੀਂ ਬਚਿਆ ਬਾਈ, ਅੱਠ ਅੱਠ ਫੁੱਟ ਪਾਣੀ ਚੜਿਆ ਤੇ ਸਾਰੇ ਇਸ ਟਾਈਮ ਸਾਰੇ ਇਕਜੁੱਟ ਹੋ ਕੇ ਕਰ ਰਹੇ ਆ। ਦੇਖ ਲਓ ਮਸ਼ੀਨਾਂ ਦੇ ਹਾਲਾਤ। ਤੇ ਇਸ ਤਰਫ ਸਾਰੀਆਂ ਮਸ਼ੀਨਾਂ, ਕਰੋੜਾਂ ਅਰਬਾਂ ਦਾ ਨੁਕਸਾਨ ਹੋਇਆ ਹੋਣਾ ਇੱਕ ਫੈਕਟਰੀ ਦਾ ਇਹਨਾਂ ਦਾ ਇਕੱਲਾ ਹੀ। ਆਹ ਮਸ਼ੀਨਾਂ ਜੋ ਫੈਕਟਰੀ ਦੇ ਵਿੱਚ ਹੁੰਦੀਆਂ ਕੰਮ ਕਾਰ ਲਈ, ਤਹਿਸ ਨਹਿਸ, ਸਾਰਾ ਬਿਜ਼ਨਸ ਤਹਿਸ ਨਹਿਸ। ਦੇਖੋ ਕਿੰਨਾ ਕਿੰਨਾ ਪਾਣੀ, ਕੁਛ ਵੀ ਨਹੀਂ ਛੱਡਿਆ ਬਾਈ ਪਾਣੀ ਨੇ, ਕੁਛ ਵੀ ਨਹੀਂ ਛੱਡਿਆ। ਆਹ ਦੇਖੋ ਮਸ਼ੀਨਾਂ ਦੇ ਹਾਲ ਦੇਖੋ ਫੈਕਟਰੀ ਦੇ, ਉੱਜੜ ਗਿਆ ਬਾਈ ਇਹਨਾਂ ਦਾ ਸਾਰਾ ਕੁਛ ਇੱਕ ਹਿਸਾਬ ਦਾ। ਜਾ ਪੰਦਰਾਂ ਮਿੰਟ ਦੇ ਆਏ ਪਾਣੀ ਨੇ ਸਾਰਾ ਕੁਛ ਹੀ ਉਜਾੜ ਕੇ ਰੱਖਤਾ। ਆਹ ਕਿੰਨੀਆਂ ਕਿੰਨੀਆਂ ਮਹਿੰਗੀਆਂ ਮਸ਼ੀਨਾਂ ਇਹ, ਤੇ ਇਹ ਵੀ ਵਿਚਾਰੇ ਮੱਥੇ ਤੇ ਹੱਥ ਮਾਰਦੇ ਨੇ ਕਿ ਪੰਦਰਾਂ ਮਿੰਟ, ਪੰਦਰਾਂ ਵੀਹ ਮਿੰਟ ਕੁਦਰਤੀ ਕਰੋਪੀ ਨੇ ਕਿੰਨਾ ਨੁਕਸਾਨ ਕਰ ਦਿੱਤਾ। ਬਾਕੀ ਹੁੰਦਾ ਉਹੀ ਆ ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ। ਤੇ ਕੁਛ ਨਹੀਂ ਬਚਿਆ ਬਈ। ਤੇ ਇਹ ਲੱਗੇ ਹੋਏ ਆ, ਵਾਹਿਗੁਰੂ ਵਾਹਿਗੁਰੂ। ਦੇਖ ਲਓ ਕੋਈ ਵੀ ਮਸ਼ੀਨ ਨਹੀਂ, ਕੁਛ ਨਹੀਂ, ਕੁਛ ਨਹੀਂ ਬਚਿਆ ਭਾਈ। ਕੁਦਰਤੀ ਕਰੋਪੀ ਜਦੋਂ ਆਉਂਦੀ ਆ ਤੇ ਸਾਰਾ ਕੁਛ ਹੀ ਫਾੜ ਕੇ ਲੈ ਜਾਂਦੀ ਆ ਸਾਰਾ ਕੁਛ ਹੀ। ਆ ਜਾਂਦੇ ਸਿੰਘ, ਸਿੰਘ ਸਿੰਘ ਲੱਗੇ, ਦੇਖ ਲਓ ਏਦਾਂ ਬਾਹਰ ਲੈ ਜਾਂਦੇ ਆ ਟਰੋਲੀ ਭਰ ਕੇ। ਤੇ ਆ ਵੀਰ ਹੁਣ ਇਹ ਆਏ ਆ ਸਾਰੇ।
ਯਾਰ ਉਹ ਵਾਈਪਰ ਲਿਆਓ, ਵਾਈਪਰ ਲਿਆਓ, ਵਾਈਪਰ ਵਾਈਪਰ ਲਿਆਓ, ਥੱਲੇ ਮਾਰੋ ਦੋ।
ਸਲਿੱਪ ਇੰਨੀ ਕਾ ਦਸ, ਦੇਖੋ ਜਿੱਥੇ ਸਿੰਘ ਖੜ ਜਾਣ ਕੋਈ ਕੰਮ ਖੜ ਸਕਦਾ? ਕਦੇ ਵੀ ਨਹੀਂ ਖੜ ਸਕਦਾ ਬਾਈ, ਕਦੇ ਵੀ ਨਹੀਂ ਖੜ ਸਕਦਾ ਜਿੱਥੇ ਸਿੰਘਾਂ ਨਾਲ ਕਮਾਂਡ ਸੰਭਾਲ ਲਈ। ਸਭ ਤੋਂ ਜ਼ਰੂਰੀ ਆ ਬਾਈ, ਯੂਰਪ ਦੇ ਵਿੱਚ ਸਾਨੂੰ ਹਜੇ ਤੱਕ ਵੀ ਸਾਡੀ ਪਹਿਚਾਣ ਨਹੀਂ ਆ, ਸਾਡੀ ਪੱਗ ਦੀ ਪਹਿਚਾਣ ਨਹੀਂ ਆ। ਇਹ ਵੀਰਾਂ ਸਪੇਨ ਵਾਲੇ ਵੀਰਾਂ ਨੇ ਇੰਨੀ ਕੁ ਸੇਵਾ ਕੀਤੀ ਆ ਇੱਥੇ, ਮੀਡੀਆ ਦੇ ਵਿੱਚ ਇੰਨਾ ਕੁ ਚੱਲਿਆ ਇਹਨਾਂ ਬਾਰੇ ਕਿ ਇਹ ਦਸਤਾਰਾਂ ਵਾਲੇ ਕੌਣ ਆ। ਹੁਣ ਪਤਾ ਲੱਗਣ ਲੱਗਾ ਲੋਕਾਂ ਨੂੰ ਕਿ ਦਸਤਾਰਾਂ ਵਾਲੇ ਹੈ ਕੌਣ ਆ ਅਸਲ 'ਚ। ਇਹ ਦਸਤਾਰਾਂ ਵਾਲੇ ਉਹ ਆ ਜਿੱਥੇ ਕੋਈ ਨਹੀਂ ਖੜਦਾ, ਉੱਥੇ ਆ ਕੇ ਖੜ ਜਾਂਦੇ ਆ। ਤੇ ਇਹ ਇਲਾਕੇ ਦੇ ਵਿੱਚ ਹਜੇ ਤੱਕ ਕੋਈ ਨਹੀਂ ਵੜਿਆ ਫਲੱਡ ਤੋਂ ਬਾਅਦ, ਤੇ ਇਹ ਵੀਰਾਂ ਨੇ ਮੋਰਚਾ ਸੰਭਾਲਿਆ ਇੱਥੇ, ਇਹ ਖਾਲੀ ਕਰਨਗੇ ਇਹਨੂੰ। ਤੇ ਇਸ ਤਰ੍ਹਾਂ ਸੰਗਤਾਂ ਲੰਗਰ ਛਕਦੀਆਂ ਨੇ ਤੇ ਭਾਈ ਸਾਹਿਬ ਨੇ ਲੰਗਰ ਲੈ ਕੇ ਆਏ ਆ। ਗੋਰੇ ਸਾਰੇ ਆਹ ਸਾਰਾ ਗਾਰ ਇੱਧਰੋਂ ਕੱਢੀ ਅੰਦਰੋਂ, ਉਹ ਦਰਵਾਜ਼ੇ ਉਹ ਅੰਦਰੋਂ ਸਿੱਟ ਰਹੇ ਆ ਗੰਦ, ਆ ਸਾਰਾ ਗਾਰ ਅੰਦਰੋਂ ਕੱਢ ਕੇ ਸਵੇਰ ਦੇ ਲੱਗੇ ਹੋਏ ਆ। ਤੇ ਇੱਧਰ ਚੱਲ ਰਿਹਾ ਵਾ ਗੁਰੂ ਦਾ ਲੰਗਰ ਅਟੁੱਟ ਵਰਤ ਰਿਹਾ ਤੇ ਕਰਾਮਾਤ ਹੀ ਵਰਤਦੀ ਆ, ਕਰਾਮਾਤ ਹੀ। ਚੜ੍ਹਦੀ ਕਲਾ ਹੋਈ ਪਈ ਆ ਬਹੁਤ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ।
ਆਪਣੀ ਕੌਮ ਇਕਜੁੱਟ ਹੋ ਕੇ ਤੇ ਸੇਵਾ ਕਰ ਰਹੀ ਆ ਤੇ ਦਸਤਾਰ ਦਾ ਮਾਣ ਵਧਾ ਰਹੀ ਆ। ਇਹਨਾਂ ਨੂੰ
ਵਾਹਿਗੁਰੂ ਚੜ੍ਹਦੀਆਂ ਕਲਾ ਰੱਖੇ, ਇੱਦਾਂ ਹੀ ਪ੍ਰੋਗਰਾਮ ਕਰਦਾ ਰਹੇ ਪ੍ਰਮਾਤਮਾ। ਤੇ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇੱਥੇ ਆਓ ਤੇ ਵੱਧ ਚੜ੍ਹ ਕੇ ਤਨ ਮਨ ਧਨ ਨਾਲ ਸੇਵਾ ਕਰੋ, ਤਾਂ ਜੋ ਪ੍ਰਮਾਤਮਾ ਦੀ ਦਰਗਾਹ 'ਚ ਕਿਤੇ ਚੰਗੇ ਕਰਮਾਂ 'ਚ ਸਾਡਾ ਨਾਂ ਲਿਖਿਆ ਜਾਵੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਇੱਕ ਦਿਨ ਜਾਂ ਦੋ ਦਿਨ ਦਾ ਟਾਈਮ ਕੱਢ ਕੇ ਜ਼ਰੂਰ ਇੱਥੇ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਆਪਾਂ ਬਰਾਬਰ ਦੇ ਸਾਥ ਦਈਏ, ਤਾਂ ਜੋ ਇਹਨਾਂ ਨੇ ਸਾਨੂੰ ਪੇਪਰ ਦਿੱਤੇ ਨੇ, ਰਹਿਣ ਸਹਿਣ ਖਾਣ ਨੂੰ ਦਿੱਤਾ, ਤੇ ਸ- ਆਪਾਂ ਇਹਨਾਂ ਦੇ ਰਿਣੀ ਰਹੀਏ ਤੇ ਇਹਨਾਂ ਨੂੰ ਇੱਕ ਵਾਰੀ ਸਰਦਾਰਾਂ ਦੀ ਪਹਿਚਾਣ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਜਿੱਥੇ ਸਿੰਘ ਖੜ ਜਾਣ ਉੱਥੇ ਫਿਰ ਸਾਰੇ ਹੀ ਕੰਮ ਨਿਕਲ ਜਾਂਦੇ ਆ ਬਾਈ। ਆਹ ਇੱਧਰ ਦੇਖ ਸਕਦੇ ਹੋ ਕੀ ਬਣਿਆ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਤੇ ਆਪਾਂ ਹੁਣ ਇਸ ਪਿੰਡ ਦੇ ਪਾਈਪੌਰ ਤੇ ਹੀ ਆ ਪਿੰਡ ਹੈ ਨਾ ਭਾਜੀ?
ਨਹੀਂ, ਇਹ ਪਾਈਪੁਰਤਾ ਦੇ ਨਾਲ ਆ ਅਲਫਾ ਫਾਰ।
ਅੱਛਾ, ਅਲਫਾ ਫਾਰ ਦੇ ਵਿੱਚ ਤੁਸੀਂ ਆ ਕੁਦਰਤ ਦੀ ਤਬਾਹੀ ਵੇਖ ਸਕਦੇ ਹੋ ਤੇ ਨਾਲ ਨਾਲ ਆਪਾਂ ਨੂੰ ਭਾਈ ਅਮਰੀਕ ਸਿੰਘ ਜੀ ਦੱਸਣਗੇ।
ਇਹ ਜਿਹੜੇ ਜਿਹੜੇ ਆ ਗੱਡੀਆਂ ਨਾ,
ਆ ਵੇਖੋ, ਇੱਧਰ ਵੇਖੋ ਸਹੀ ਗੱਡੀਆਂ ਦੇ ਹਾਲਾਤ। ਹਾਂਜੀ ਭਾਈ ਸਾਹਿਬ ਜੀ।
ਇਹਦੇ ਵਿੱਚ ਨਾ ਦੋ ਤਰ੍ਹਾਂ ਦੇ ਨਿਸ਼ਾਨ ਆ। ਇਹ ਗੌਰਮੈਂਟ ਦੇ ਜਿੱਦਾਂ ਨਿਸ਼ਾਨ ਆ, ਸਰਕਾਰੀ ਆ, ਆਪਾਂ ਪੰਜਾਬੀ 'ਚ ਬੋਲਦੇ ਆ, ਚਲੋ ਦੱਸ ਦਿੰਦੇ ਆ, ਉਹਦਾ ਨਾਰਮਲ ਇਹ ਦੱਸ ਨਹੀਂ ਸਕਦੇ।
ਠੀਕ ਜੀ।
ਜਿਨ੍ਹਾਂ ਦੇ ਉੱਤੇ ਜ਼ੀਰੋਆਂ ਬਣੀਆਂ ਨਾ, ਇਹਨਾਂ ਸਾਰੇ ਗੱਡੀਆਂ ਦੇ ਵਿੱਚੋਂ ਜਿੱਦਾਂ ਵਾ ਡੈੱਡ ਬੋਡੀਆਂ ਜਿਹੜੀਆਂ ਵਾ ਕੱਢੀਆਂ ਗਈਆਂ ਵਾ, ਜਿਹੜੇ ਜਿਹੜੇ ਲੋਕ, ਹਾਂ ਹਾਂ, ਜਿਨ੍ਹਾਂ ਦੇ ਉੱਤੇ ਵੀ ਟੂ ਪਲੱਸ ਲਿਖਿਆ ਹੋਇਆ ਆ, ਉਹਦਾ ਮਤਲਬ ਪੂਰੀ ਦੀ ਪੂਰੀ ਫੈਮਿਲੀ ਜਿਹੜੀ ਆ ਉਸ ਗੱਡੀ ਦੇ ਵਿੱਚ ਉਹ ਖਤਮ ਹੋ ਗਈ ਆ।
ਅੱਛਾ, ਆਹ ਜਿੰਨੇ ਵੀ ਨਿਸ਼ਾਨ ਬਣੇ ਆ ਗੋਲ ਤਾਰੇ ਜਿੰਨੇ ਵੀ ਆ ਸਾਰੇ। ਹਾਂਜੀ, ਇੱਦਾਂ ਦੇ ਬਾਬੇ ਉਹ ਬਹੁਤ ਆ, ਸਾਰੀਆਂ ਗੱਡੀਆਂ ਦੇ ਬਣੇ ਆ ਤਕਰੀਬਨ, ਕੋਈ ਗੱਡੀ ਆ ਹਨਾ।
ਨਹੀਂ, ਕਈਆਂ ਦੇ ਉੱਤੇ ਵੀ ਟੂ ਪਲੱਸ ਲਿਖਿਆ ਹੋਇਆ ਨਾ, ਕਿ ਮੈਂ ਕਿ ਦੋ ਬੰਦਿਆਂ ਤੋਂ ਵੱਧ ਲਾਸ਼ਾਂ ਨਿਕਲੀਆਂ ਉਹਨਾਂ ਉਹਨਾਂ ਗੱਡੀਆਂ ਦੇ ਵਿੱਚੋਂ।
ਹਾਂਜੀ, ਉਹਨਾਂ ਗੱਡੀਆਂ ਦੇ ਵਿੱਚੋਂ। ਇਹ ਫਿਰ ਭਾਈ ਸਾਹਿਬ ਯਕਦਮ ਹੀ ਆ ਗਿਆ ਹਨਾ ਹੜ੍ਹ।
ਹਾਂ, ਜਿੱਦਾਂ ਜਿੱਦਾਂ ਕਈਆਂ ਦੇ ਉੱਤੇ ਯੈਲੋ ਨਿਸ਼ਾਨ ਆ, ਉਹਦੇ ਯੈਲੋ ਨਿਸ਼ਾਨ ਦਿਖ ਰਿਹਾ ਹੋਣਾ ਇੱਕ ਯੈਲੋ ਨਿਸ਼ਾਨ ਵਾਲਾ ਬੰਦਾ ਜਿਹੜਾ ਵਾ, ਉਹਨੂੰ ਮਾਰ ਕੇ ਹੈਲੀਕਾਪਟਰ ਨਾਲ ਕੱਢਿਆ ਜਾਂ ਕਿੱਦਾਂ ਕੱਢਿਆ, ਜਿੱਦਾਂ ਉਹ ਉਹ ਹੋਇਆ।
ਹਾਂਜੀ।
ਇਹ ਗੱਡੀਆਂ ਪਾਰਕਿੰਗਾਂ ਚੋਂ ਕੱਢੀਆਂ ਹੋਈਆਂ ਗੱਡੀਆਂ, ਜਿਹੜੀਆਂ ਗੱਡੀਆਂ ਇੱਥੇ ਸੀਗੀਆਂ ਨਾ, ਉਹ ਤੇ ਚੱਕ ਕੇ ਲੈ ਗਏ ਆ।
ਹੂੰ।
ਇਹ ਤਾਂ ਗੱਡੀਆਂ ਥੱਲੇ
ਇਹਦੇ ਸਾਰੇ ਇਸ ਪਿੰਡ ਦੇ ਜਾਂ ਇਹ ਜਿੰਨੇ ਵੀ ਆਸ-ਪਾਸ ਦੇ ਏਰੀਆ ਵਾ, ਜਿੰਨੇ ਵੀ ਆ।
ਇੱਥੋਂ ਘੱਟ ਤੋਂ ਘੱਟ ਵੀ ਨਾ ਐਸ ਦੋ ਤਿੰਨਾਂ ਪਿੰਡਾਂ ਦੇ ਵਿੱਚ ਡੇਢ ਲੱਖ ਗੱਡੀ ਜਿਹੜੀ ਆ ਸੜਕਾਂ ਤੇ ਪਈ ਆ, ਡੇਢ ਲੱਖ।
ਬੱਲਾ ਬੱਲਾ ਬੱਲਾ, ਡੇਢ ਲੱਖ।
ਹਾਂ, ਇੰਨੀ ਕੁ ਗਿਣਤੀ ਮੈਂ ਆਪਣੇ ਅੰਦਾਜ਼ੇ ਨਾਲ ਲਾਉਣਾ ਵਾ। ਹਜੇ ਬਾਕੀ ਪਿੰਡਾਂ ਦੇ ਵਿੱਚ ਪਤਾ ਨਹੀਂ ਕਿੰਨੀ ਕੁ। ਉਹ ਉਹ ਦੇਖਣਾ ਪਰਲੇ ਬੰਨੇ, ਉੱਧਰ ਉੱਧਰ ਦੇ
ਹਾਂ, ਉੱਧਰ ਵੀ ਸਾਰਾ ਹੀ ਭਰਿਆ ਹੀ ਪਿਆ, ਉਹ ਪਰਲੀ ਸਾਈਡ ਢੇਰ ਲੱਗੀਆਂ। ਬਹੁਤ ਜ਼ਿਆਦਾ ਨੁਕਸਾਨ ਭਾਈ ਇੱਥੇ ਦੇ, ਹਰ ਤਰ੍ਹਾਂ ਦਾ ਬਹੁਤ ਨੁਕਸਾਨ ਹੋਇਆ।
ਆਹ ਦੇ ਆਹ ਗੱਡੀ ਦਾ ਆਹ ਗੱਡੀ ਦਾ ਨੰਬਰ ਆ।
ਹਾਂਜੀ,
ਇਹ ਮੈਂ ਕਿ ਗੱਡੀ ਕੋਈ ਡੇਢ ਡੇਢ ਮਹੀਨਾ ਪੁਰਾਣੀ ਗੱਡੀ ਆ,
ਟਾਇਰ ਹੀ ਨਹੀਂ ਇਹਦੇ ਤੇ, ਨਵੀਂ ਗੱਡੀ ਆ ਇਹਦਾ ਮਤਲਬ ਉੱਦਾਂ ਬ੍ਰਾਂਡ ਨਿਊ।
ਬ੍ਰੈਂਡ ਨਿਊ, ਬ੍ਰੈਂਡ ਨਿਊ, ਡੇਢ ਮਹੀਨਾ।
ਇੱਥੇ ਫਿਰ ਉਹਨੇ ਨਾ ਛੋਟੀਆਂ ਵੇਖੀਆਂ ਕੁਦਰਤ ਨੇ, ਨਾ ਵੱਡੀਆਂ ਵੇਖੀਆਂ, ਸਾਰੀਆਂ ਇੱਕੋ ਹੀ।
ਇਹ ਇਹ ਇੱਕ ਨਾ ਗੱਲ ਇਹ ਇੱਕ ਗੱਲ ਨਾ ਬਹੁਤ ਵੱਡੀ ਗੱਲ ਆ ਮਨਦੀਪ ਆ। ਗੱਲ ਇਹ ਆ ਕਿ ਜਿੱਥੇ ਵੀ ਨਾ ਕਰੋਪੀ ਆਉਂਦੀ ਨਾ, ਕੁਦਰਤੀ ਕਰੋਪੀ ਆਉਂਦੀ ਆ, ਉੱਥੇ ਉੱਥੇ ਕਦੇ
ਭਾਈ ਜੀ ਸੇਵਾ ਕਰਦੇ ਕਰਦੇ ਤਬੀਅਤ ਵੀ ਇਦਾਂ ਹੀ ਹੋ ਗਈ, ਖਰਾਬ ਹੀ ਆ।
ਕਦੇ ਕਦੇ ਨਾ ਜਦੋਂ ਕਰੋਪੀ ਆਉਂਦੀ ਆ, ਉਦੋਂ ਅਮੀਰ ਗਰੀਬ ਨਹੀਂ ਦੇਖਿਆ ਜਾਂਦਾ, ਪੁਰਾਣੀ ਨਵੀਂ ਨਹੀਂ ਦੇਖੀ ਜਾਂਦੀ। ਇੱਥੋਂ ਕੁਛ ਸਿੱਖਣਾ ਚਾਹੀਦਾ ਕਿ ਸਾਡਾ ਕੋਈ ਲੈਵਲ ਨਹੀਂ ਆ, ਸਿਰਫ ਪਰਮਾਤਮਾ ਦੇ ਭੇਜੇ ਹੋਏ ਆ।
ਹੂੰ ਬਿਲਕੁਲ।
ਅਸੀਂ ਆਪਣੀ ਇਨਸਾਨੀਅਤ ਤੌਰ ਤੇ ਆਪਾਂ ਦੁਨੀਆ ਦੇ ਵਿੱਚ ਬਣਾ ਲੈਂਦੇ ਆ ਕਿ ਅਮੀਰ ਕੌਣ ਆ, ਗਰੀਬ ਆ, ਆਪ ਘੱਟ ਪੈਸੇ ਵਾਲਾ, ਆਪ ਵੱਧ ਪੈਸੇ ਵਾਲਾ, ਇਹਦੇ ਕੋਲ ਫਰਾਰੀ ਆ, ਇਹਦੇ ਕੋਲ ਲੈਂਬਰਗਿਨੀ ਆ, ਇਹਦੇ ਕੋਲ ਮਰੂਤੀ ਆ। ਮੈਂ ਕਹਿਣ ਦਾ ਭਾਵ ਆ ਇੱਥੇ ਸਾਰਿਆਂ ਦੀਆਂ ਰੁੜੀਆਂ।
ਰੱਬ ਰੱਬ ਬਰਾਬਰ ਹੀ ਰੱਖਦਾ ਜੀ, ਕੁਦਰਤ ਬਰਾਬਰ ਹੀ ਰੱਖਦੀ ਆ ਬੰਦੇ ਨੂੰ, ਬੰਦਾ ਹੀ ਸਮ- ਬਣਾ ਕੇ ਭੇਜਦੀ ਆ।
ਮੈਂ ਮੈਂ ਯੂਕਰੇਨ ਦੀ ਲੜਾਈ 'ਚ ਦੇਖਿਆ ਹੈਗਾ, ਤੁਸੀਂ ਵੀ ਦੇਖਿਆ ਹੋਊਗਾ, ਤੁਸੀਂ ਵੀ ਗਏ ਸੀ ਉੱਥੇ, ਲੋਕਾਂ ਕੋਲ ਪੈਸਾ ਹੀ, ਪਾਣੀ ਨਹੀਂ।
ਬਿਲਕੁਲ।
ਆਹ ਮੋਟਰਸਾਈਕਲ ਕਿੰਨੇ ਕਿੰਨੇ ਮਹਿੰਗੇ ਮੋਟਰਸਾਈਕਲ ਇੱਥੇ ਖੜੇ ਆ, ਆਹ ਲਗਜ਼ਰੀ ਗੱਡੀਆਂ ਖੜੀਆਂ ਤੇ ਲਗਜ਼ਰੀ ਗੱਡੀ, ਮੈਂ ਕਹਿੰਦਾ ਕੋਈ ਬੰਦਾ ਲੈਣ ਨੂੰ ਤਰਸਦਾ ਹੋਣਾ ਇਦਾਂ ਦੀ ਗੱਡੀ।
ਸਹੀ ਗੱਲ ਆ ਵਾਕਿਆ।
ਹਾਂ,
ਪਰ ਆਹ ਦੇ ਆ ਜਿੰਨੀਆਂ ਵੀ ਇੱਧਰ ਤੁਸੀਂ ਨਿਗਾਹ ਮਾਰ ਰਹੇ ਹੋ, ਜਿੱਥੇ ਤੱਕ ਵੀ ਜਾ ਰਹੀ ਆ ਗੱਡੀਆਂ ਹੀ ਖੜੀਆਂ, ਇਹ ਸਾਰੀਆਂ ਗੱਡੀਆਂ ਡੈਮੇਜ ਗੱਡੀਆਂ, ਹੜ੍ਹ ਨਾਲ ਰੋੜੀਆਂ ਹੋਈਆਂ ਗੱਡੀਆਂ।
ਉਹ ਵੀ ਨਵਾਂ ਮਾਲ।
ਤੇ ਇਸ ਜਿੱਥੇ ਹੜ੍ਹ ਆਇਆ ਸੀ ਇੱਥੇ ਘੱਟੋ ਘੱਟ ਨਹੀਂ ਡੇਢ ਲੱਖ ਤੋਂ ਵੱਧ ਗੱਡੀ ਦਾ ਨੁਕਸਾਨ ਹੋਇਆ, ਡੇਢ ਲੱਖ ਗੱਡੀ। ਤੇ ਇਹਨਾਂ ਜਿੰਨੇ ਵੀ ਪਿੰਡ ਆ ਆਲੇ ਦੁਆਲੇ, ਜਿੱਧਰ ਵੀ ਜਾਈਏ, ਜਿੱਧਰ ਵੀ ਨਿਗਾਹ ਮਾਰੀਏ, ਉਧਰ ਹੀ ਬਸ ਗੱਡੀਆਂ ਦੇ ਢੇਰ ਹੀ ਲੱਗੇ ਹੋਏ ਆ, ਢੇਰ ਹੀ।